ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੇਖੋ ਜੀ ਮੋਢੇ ਦੀ ਕਾਟ ਵੀ ਹਰ ਇੱਕ ਸਾਈਜ਼ ਦੇ ਵਿੱਚ ਮੋਢੇ ਦੀ ਕਾਟ ਕਿੰਨੀ ਪਾਉਣੀ ਹੈਗੀ ਤੇ ਆਪਾਂ ਸਾਈਡ ਸਿਲਾਈ ਕਿੱਦਾਂ ਰੱਖਣੀ ਆ। ਇੱਕ ਮੇਨ ਪ੍ਰੋਬਲਮ ਮੇਰੀਆਂ ਭੈਣਾਂ ਨੂੰ ਆ ਰਹੀ ਹੈ। ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ, ਦੀਦੀ ਕਮੀਜ਼ ਸਟਿਚ ਕਰਨ ਤੋਂ ਬਾਅਦ ਮੇਰੇ ਪਿਛਲੇ ਪਾਸੇ ਇੱਕ Armhole ਦੇ ਕੋਲੇ ਗਲੇ ਕਿੰਨੀ ਨੂੰ ਵਲ ਪੈਣ ਲੱਗ ਜਾਂਦੇ ਨੇ। ਉਹ ਆਪਾਂ ਤੁਹਾਨੂੰ ਅੱਜ ਦੱਸਾਂਗੇ ਵੀ ਉਹ ਜਿਹੜੇ ਆਪਣੇ ਮੋਢੇ ਦੇ ਪਿਛਲੇ ਪਾਸੇ ਵਲ ਪੈਂਦੇ ਨੇ ਕਮੀਜ਼ ਦੇ ਬੈਕ ਸਾਈਡ ਬੈਕ ਨੈਕ ਕੋਲੇ, ਵੀ ਉਹ ਕਿਉਂ ਪੈਂਦੇ ਨੇ, ਆਪਾਂ ਬੈਕ ਨੈਕ ਦੇ ਹਿਸਾਬ 'ਚ ਤੀਰਾ ਕਿਵੇਂ ਰੱਖਣਾ। ਇਹ ਦੋ ਤਿੰਨ ਚੀਜ਼ਾਂ ਦੀਆਂ 'ਚ ਮੇਰੀਆਂ ਭੈਣਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ। ਅੱਜ ਆਪਾਂ ਤੁਹਾਨੂੰ ਇਸ ਚੀਜ਼ ਬਾਰੇ ਦੱਸਾਂਗੇ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਇਹ ਕੁੜਤੀ ਤੇ ਕਾਟਾਂ ਪਾਵਾਂਗੇ 19.5 ਬ੍ਰੈਸਟ ਦੀਆਂ, ਠੀਕ ਹੈ ਜੀ। 19.5 ਬ੍ਰੈਸਟ ਦੀਆਂ ਕਾਟਾਂ, 19.5 ਬ੍ਰੈਸਟ, 18 ਕਮਰ ਤੇ 20 ਹਿੱਪ, ਠੀਕ ਹੈ ਜੀ। 19.5 ਬ੍ਰੈਸਟ ਦੇ ਵਿੱਚ ਦੇਖੋ ਜੀ, ਇਹਨਾਂ ਦਾ ਆਪਾਂ ਜਦੋਂ ਤੀਰਾ ਜਿੱਦਾਂ ਆਪਾਂ ਨਾਪਦੇ ਆ ਇੱਕ ਮੋਢੇ ਤੋਂ ਲੈ ਕੇ ਦੂਸਰੇ ਮੋਢੇ ਤੱਕ, ਇਹਨਾਂ ਦਾ ਤੀਰਾ ਆਇਆ ਦੇਖੋ ਜੀ 15, ਠੀਕ ਹੈ ਜੀ। 15 ਤੀਰਾ ਆਇਆ, 15 ਦਾ ਦੇਖੋ ਹਾਫ ਹੋ ਗਿਆ 7.5 ਇੰਚ। ਤੁਸੀਂ ਬੋਟ ਨੈਕ ਰੈਡੀ ਕਰਨਾ ਤਾਂ ਤੁਸੀਂ ਜਿੰਨਾ ਤੀਰਾ ਆਇਆ ਉਨਾ ਹੀ ਰੱਖਣਾ, ਜਾਣੀ 7.5 ਇੰਚ ਹੀ ਰੱਖਣਾ, ਠੀਕ ਹੈ ਜੀ। ਜੇ ਤੁਸੀਂ ਕਾਲਰ ਲਾ ਕੇ ਰੈਡੀ ਕਰਨਾ ਤਾਂ ਤੁਸੀਂ ਜੇ ਅੱਧਾ ਇੰਚ ਵਧਾ ਲਓਗੇ ਤਾਂ ਮਤਲਬ ਕਿ ਬਿਲਕੁਲ ਕੰਫਰਟੇਬਲ ਰਹਿੰਦਾ। ਜੇ ਤੁਸੀਂ ਨਹੀਂ ਵੀ ਵਧਾਉਣਾ, ਬਿਲਕੁਲ ਫਿੱਟ ਫਿੱਟ ਤੀਰਾ ਪਾਉਣਾ, ਤਾਂ ਤੁਸੀਂ 7.5 ਵੀ ਰੱਖ ਸਕਦੇ ਹੋ। ਵੈਸੇ ਜੇ ਅੱਧਾ ਇੰਚ ਵਧਾ ਕੇ ਰੱਖੋਗੇ ਤਾਂ ਕਮੀਜ਼ ਕੰਫਰਟੇਬਲ ਰਹਿੰਦਾ ਗਾ। ਤੇ ਜੇ ਹੁਣ ਆਪਾਂ ਤੁਹਾਨੂੰ ਦੱਸਦੇ ਆਂ ਵੀ ਜੇ ਤੁਸੀਂ 4 ਇੰਚ ਤੱਕ ਬੈਕ ਨੈਕ ਪਾਉਣਾਗਾ, ਠੀਕ ਹੈ ਜੀ, ਫੇਰ ਤੁਸੀਂ ਦੇਖੋ ਜੀ ਜਿਹੜਾ ਤੀਰਾ ਗਾ ਉਹ ਰੱਖਣਾ ਜੀ 7 ਇੰਚ, ਠੀਕ ਹੈ ਜੀ। ਫੇਰ ਰੱਖਣਾ 7 ਇੰਚ। ਜੇ ਤੁਸੀਂ 7 ਇੰਚ ਤੱਕ ਨੀਚੇ ਦੇਖੋ 5, 6, 7, 7 ਇੰਚ ਤੱਕ ਤੁਸੀਂ ਬੈਕ ਨੈਕ ਰੈਡੀ ਕਰਨਾ, ਫਿਰ ਤੁਸੀਂ ਰੱਖੋ ਜੀ ਤੀਰਾ 6.5 ਇੰਚ। ਜੇ ਤੁਸੀਂ ਇਸ ਤੋਂ ਵੀ ਡੀਪ ਰੱਖਣਾ 7.5, 8, 8.5, 9, ਤਾਂ ਤੁਸੀਂ ਤੀਰਾ ਰੱਖਣਾ ਜੀ 6 ਇੰਚ, ਠੀਕ ਹੈ ਜੀ। 6 ਇੰਚ, 5.5 ਇੰਚ, ਇਸ ਤੋਂ ਘੱਟ ਆਪਾਂ ਤੀਰਾ ਕਮੀਜ਼ ਦੇ ਵਿੱਚ ਕਿਸੇ ਵੀ ਨਾਪ ਦੇ ਵਿੱਚ ਨਹੀਂ ਰੱਖ ਸਕਦੇ ਹੈਗੇ। ਸਿਰਫ ਜਿਹੜਾ ਮਤਲਬ ਕਿ ਜਿੱਦਾਂ 14, 15 ਆਪਣੀ ਬ੍ਰੈਸਟ ਦਾ ਨਾਪ ਹੁੰਦਾ, ਉਹਨਾਂ ਦੇ ਵਿੱਚ ਰੱਖਿਆ ਜਾਂਦਾ ਹੁੰਦਾ ਜੀ 5.5 ਤੀਰਾ। ਨਹੀਂ, ਆਪਾਂ ਕਿਸੇ ਵੀ ਸਾਈਜ਼ 'ਚ 5.5 ਤੋਂ ਨੀਚੇ ਤੀਰਾ ਨਹੀਂ ਰੱਖ ਸਕਦੇ। ਹੁਣ ਦੇਖੋ ਜੀ, ਆਪਾਂ ਇਹਨਾਂ ਦਾ ਜਿਹੜਾ ਬੈਕ ਨੈਕ ਆਗਾ ਉਹ ਆਪਾਂ ਰੈਡੀ ਕਰਨਾ 6 ਇੰਚ, ਠੀਕ ਆ ਜੀ। 6 ਇੰਚ ਆਪਾਂ ਇਹਨਾਂ ਦਾ ਜਿਹੜਾ ਤੀਰਾ ਗਾ ਉਹ ਰੱਖਾਂਗੇ 6.5 ਇੰਚ। ਆਪਾਂ ਇੱਥੇ ਦੇਖੋ 6.5 ਇੰਚ ਤੇ ਮਾਰਕ ਕਰ ਲਿਆ।
ਉਸ ਤੋਂ ਬਾਅਦ ਆਪਾਂ ਜਿਹੜਾ ਮੋਢਾ ਰੱਖਣਾ, ਬੱਚਿਆਂ ਨੂੰ ਛੱਡ ਕੇ ਜਿਹੜੇ ਬੱਚਿਆਂ ਦੇ ਸੂਟ ਕਟਿੰਗ ਕਰਦੇ ਆ, ਉਹਦੇ ਵਿੱਚ ਆਪਾਂ ਤੀਰਾ ਘੱਟ ਰੱਖਣਾ ਹੁੰਦਾ ਗਾ। ਨਹੀਂ, ਜਿਹੜੇ ਆਪਣੇ ਲੇਡੀਜ਼ ਕੁੜਤੀ ਹੁੰਦੀ ਆ, ਚਾਹੇ ਉਹ ਹੈਵੀ ਸਾਈਜ਼ ਆ ਚਾਹੇ ਨਾਰਮਲ ਸਾਈਜ਼ ਆ, ਉਹਦੇ ਵਿੱਚ ਜੀ ਮੈਂ ਤੀਰਾ 7.5 ਹੀ ਰੱਖਦੀ ਆ। ਦੇਖੋ ਜੀ, ਜੇ ਬ੍ਰੈਸਟ ਘੱਟ ਹੋਊਗੀ, ਤੁਸੀਂ ਲਾ ਲਓ ਵੀ 16 17 ਬ੍ਰੈਸਟ ਦੀ ਕਾਟ ਪਾਉਣੀ ਆ ਆਪਾਂ, ਜੇ ਉਹਦੇ ਵਿੱਚ ਆਪਾਂ ਤੀਰਾ ਵੀ ਘੱਟ ਰੱਖ ਲਿਆ, ਠੀਕ ਹੈ ਜੀ, ਆਪਾਂ ਮੋਢਾ ਵੀ ਘੱਟ ਰੱਖ ਲਿਆ, ਮੋਢਾ 7 ਇੰਚ ਰੱਖ ਲਿਆ, ਤੇ ਇਧਰੋਂ ਜਦੋਂ ਆਪਾਂ ਬ੍ਰੈਸਟ ਦਾ ਨਾਪ ਲਵਾਂਗੇ, ਦੇਖੋ 16 ਇੰਚ 8 ਹੋ ਗਿਆ ਅੱਧ, ਤਾਂ ਇੱਥੇ ਨਿਸ਼ਾਨ ਲੱਗ ਜਾਣਾ, ਤਾਂ ਮੋਢਾ ਛੋਟਾ ਰਹਿ ਜਾਂਦਾ। ਇਹ ਚੀਜ਼ ਜੀ ਮੈਂ ਕਰਕੇ ਦੇਖੀ, ਇਹ ਵਾਲੀ ਕਾਟ ਪਾ ਕੇ ਦੇਖੀ ਹੋਈ ਹੈ। ਜੇ ਆਪਾਂ ਮੋਢਾ ਘਟਾ ਲੈਂਦੇ ਆਂਗੇ, ਵੀ ਆਪਾਂ 7 ਇੰਚ ਜਾਂ 6.5 ਇੰਚ ਮੋਢਾ ਕਰ ਲਓ ਜੀ, ਇਹ ਛੋਟੇ ਨਾਪ ਦਾ ਸੂਟ ਆਗਾ, ਵੀ ਬ੍ਰੈਸਟ ਇਹਨਾਂ ਦੀ ਜ਼ਿਆਦਾ ਹੈਵੀ ਨਹੀਂ ਹੈਗੀ, ਤਾਂ ਮੋਢਾ ਟਾਈਟ ਹੋ ਜਾਂਦਾ ਗਾ। ਹੁਣ ਦੇਖੋ ਜੀ, ਆਪਾਂ ਮੋਢਾ ਰੱਖਿਆ ਹੈਗਾ 7.5 ਇੰਚ, ਮੋਢਾ 7.5 ਇੱਥੋਂ ਰੱਖਿਆ ਆਪਾਂ 6.5, ਇੱਥੇ ਆ ਕੇ ਆਪਾਂ ਅੱਧਾ ਇੰਚ ਘਟਾ ਦੇਣਾ ਗਾ। ਤੁਹਾਡਾ ਤੀਰਾ ਜਿੰਨਾ ਵੀ ਹੈਗਾ ਗਾ, ਤੁਸੀਂ 7 ਰੱਖਿਆ, 6.5 ਰੱਖਿਆ ਜਾਂ ਤੁਸੀਂ 6 ਰੱਖਿਆ, ਤੁਸੀਂ ਉਹਦੇ ਵਿੱਚ ਕੀ ਕਰਨਾ, ਜਿੰਨਾ ਇੱਥੇ ਰੱਖਿਆ ਉਦੋਂ ਅੱਧਾ ਇੰਚ ਇੱਥੇ ਜੀ ਆਪਾਂ ਘਟਾ ਕੇ ਰੱਖਣਾ। ਹੁਣ ਦੇਖੋ ਜੀ, ਆਪਾਂ ਇੱਕ ਬਾਕਸ ਰੈਡੀ ਕਰ ਲੈਣਾ ਗਾ। ਜਦੋਂ ਵੀ ਜੀ ਆਪਾਂ ਸੂਟ ਦੀ ਕਟਿੰਗ ਕਰਨੀ ਆ ਨਾ, ਆਪਾਂ ਸਕੇਲ ਤੇ ਇੰਚੀ ਟੇਪ ਦੀ ਹੈਲਪ ਜ਼ਰੂਰ ਲੈਣੀ ਆ। ਇਹ ਹੁਣ ਦੇਖੋ ਜੀ, ਜਿਹੜੀ ਆਪਾਂ ਮੋਢੇ 'ਚ ਕਾਟ ਪਾਉਣੀ ਹੈਗੀ, ਇਹ ਦੇਖੋ ਮੈਂ ਤਕਰੀਬਨ ਹਰ ਇੱਕ ਸਾਈਜ਼ ਦੇ ਵਿੱਚ ਹੀ ਫਰੰਟ ਵਾਲੀ 1 ਇੰਚ ਤੇ ਤੇ ਬੈਕ ਵਾਲੀ ਪਾਉਣੀ ਹੁੰਦੀ ਆ ਜੀ 2 ਇੰਚ ਤੇ। ਕਦੇ ਵੀ Armhole ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ ਹੈਗੀ, ਕਦੇ ਕੋਈ ਟਾਈਟ ਨਹੀਂ ਹੋਇਆ, ਕਦੇ ਕੋਈ ਵਲ ਨਹੀਂ ਪਏ, ਕੋਈ ਢਿੱਲ ਨਹੀਂ ਪਈ ਹੈਗੀ ਬਿਲਕੁਲ ਜੀ। ਆਹ ਵਾਲੀਆਂ ਕਾਟਾਂ ਦੇ ਨਾਲ ਜਿਹੜੇ ਆਪਣੇ ਮੋਢੇ ਦੀ ਸਿਲਾਈ ਆ, ਉਹ ਵੀ ਬਿਲਕੁਲ ਪਰਫੈਕਟ ਲੱਗ ਜਾਂਦੀ ਹੈਗੀ ਤੇ ਵੈਸੇ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਹੁਣ ਦੇਖੋ, ਆਪਾਂ ਨਿਸ਼ਾਨੀਆਂ ਲਾਤੀਆਂ 1 ਇੰਚ ਤੇ 2 ਇੰਚ। ਹੁਣ ਜਿਹੜੀ ਇਹਨਾਂ ਦੀ ਗਲਾਈ ਪਾਉਣੀ ਆ, ਇਹ ਆਪਾਂ ਪਾਉਣੀ ਆ ਬ੍ਰੈਸਟ ਦੇ ਨਾਪ ਮੁਤਾਬਕ। ਦੇਖੋ, ਇਹਨਾਂ ਦੀ ਬ੍ਰੈਸਟ ਹੈਗੀ ਆ 19.5 ਇੰਚ, ਆਪਾਂ 19.5 ਇੰਚ ਦਾ ਹਾਫ ਕਰ ਲੈਣਾ। ਆ ਲਓ ਜੀ, 19.5 ਦਾ ਹਾਫ ਆ ਗਿਆ 9.75 ਇੰਚ ਆ ਗਈ। ਦੇਖੋ ਜੀ, ਜਦੋਂ ਨਾ ਆਪਾਂ ਬ੍ਰੈਸਟ ਦਾ ਨਾਪ ਲੈਣਾ, ਇਹਦੇ ਵਿੱਚ ਮੈਂ ਕਦੇ ਵੀ ਕੁਝ ਵਧਾਇਆ ਘਟਾਇਆ ਨਹੀਂ ਹੈਗਾ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਫਿਰ ਪਲੇਟਸ 'ਚ ਆ ਜਾਂਦਾ। ਦੇਖੋ ਜੀ, ਪਲੇਟਸ 'ਚ ਕਮਰ ਕੋਲੋਂ ਕੱਪੜਾ ਆਉਂਦਾ, ਬ੍ਰੈਸਟ ਕੋਲੋਂ ਨਹੀਂ ਆਉਂਦਾ ਹੈਗਾ। ਦੇਖੋ, ਆਪਾਂ 9.75 ਇੰਚ ਤੇ ਲਾ ਲਿਆ। ਹੁਣ ਆਪਾਂ ਇਹਦਾ ਕੀ ਕਰਨਾ, ਇੱਥੋਂ ਤੋਂ ਲੈ ਕੇ ਇੱਥੇ ਤੱਕ ਇਹ 3.5 ਆਇਆ, ਆਪਾਂ ਇਹਦਾ ਹਾਫ ਕਰ ਲੈਣਾ। ਚਲੋ ਜੀ, ਜਿੰਨਾ ਇਹ ਆ ਗਿਆ, ਆਪਾਂ ਇੱਥੇ ਉਨੇ ਤੇ ਨਿਸ਼ਾਨ ਲਾ ਲੈਣਾ। ਤੇ ਜਿਹੜੀ ਪਿਛਲੀ ਕਾਟ ਆ, ਇਹ ਪਾਵਾਂਗੇ ਜੀ ਆਪਾਂ 5 ਇੰਚ ਤੇ। ਠੀਕ ਆ ਜੀ। ਹੁਣ ਆਪਾਂ ਜਿਹੜੀ ਮੋਢੇ ਦੀ ਗਲਾਈ ਆ, ਇਹ ਆਪਾਂ ਹੁਣ ਪਾਉਣੀ ਹੈਗੀ।
ਆ ਲਓ ਜੀ, ਆ ਪੈ ਗਈ ਆਪਣੀ ਮੋਢੇ ਦੀ ਗਲਾਈ। ਆ ਹੋ ਗਈ ਫਰੰਟ ਵਾਲੀ ਤੇ ਆ ਹੋ ਗਈ ਜੀ ਬੈਕ ਵਾਲੀ। ਹੁਣ ਆਪਾਂ ਦੇਖੋ ਜੀ ਰੱਖਣੀ ਆ ਸਾਈਡ ਸਿਲਾਈ। ਦੇਖੋ ਜੀ, ਸਾਈਡ ਸਿਲਾਈ ਰੱਖਣੀ ਆ ਆਪਾਂ 22 ਇੰਚ ਤੇ। ਦੇਖੋ ਜੀ, ਸਾਈਡ ਸਿਲਾਈ ਆਪਾਂ ਇਸ ਹਿਸਾਬ 'ਚ ਰੱਖਦੇ ਹੁੰਨੇ ਆ ਵੀ ਜਿਹੜੀ ਆਪਣੀ ਸਲਵਾਰ ਦੀ ਬੈਲਟ ਆ ਗਈ, ਉਹ ਕਈ ਵਾਰੀ ਕੀ ਹੁੰਦਾ, ਆਪਾਂ ਸਾਈਡ ਸਿਲਾਈ ਉੱਚੀ ਰੱਖ ਲੈਂਦੇ ਆ, 20 ਇੰਚ ਤੇ ਰੱਖ ਲਈ ਜਾਂ 19 ਤੇ ਰੱਖ ਲਈ। ਉਹਦੇ ਨਾਲ ਕੀ ਹੁੰਦਾ, ਆਪਣੇ ਜਿੱਥੇ ਚਾਕ ਹੁੰਦੇ ਨੇ ਹਿੱਪ ਕੋਲੇ, ਆਪਣੀ ਬੈਲਟ ਦਿਖਦੀ ਰਹਿੰਦੀ ਹੈਗੀ। ਕਈ ਵਾਰੀ ਕੀ ਹੁੰਦਾ, ਉਹ ਇੰਨੀ ਉੱਚੀ ਚਲੀ ਜਾਂਦੇ ਨੇ ਆਪਣੀ ਜਿਹੜੇ ਚਾਕ ਹੁੰਦੇ ਨੇ ਵੀ ਉਹ ਆਪਾਂ ਨੂੰ ਦੂਸਰੇ ਦੇ ਆਪਾਂ ਕਈ ਵਾਰੀ ਦੇਖਦੇ ਹੁੰਦੇ ਆ ਵੀ ਉਹ ਬਹੁਤ ਬੁਰੇ ਲੱਗਦੇ ਹੁੰਦੇ ਨੇ। ਇਹ ਬਸ ਇਸ ਹਿਸਾਬ 'ਚ ਹੀ ਰੱਖਣੀ ਆ ਆਪਾਂ ਸਾਈਡ ਸਿਲਾਈ ਵੀ ਜਿਹੜੀ ਆਪਣੀ ਬੈਲਟ ਆ ਗਈ ਵੀ ਉਹ ਉਹਦੇ ਅੱਧ ਕੁ ਤੱਕ ਆਪਣੇ ਉਹ ਚੀਜ਼ ਢਕੀ ਜਾਵੇ, ਠੀਕ ਹੈ ਜੀ। ਨਾ ਤਾਂ ਆਪਾਂ ਜ਼ਿਆਦਾ ਉੱਚੀ ਰੱਖਣੀ ਆ ਸਾਈਡ ਸਿਲਾਈ, ਨਾ ਹੀ ਜ਼ਿਆਦਾ ਨੀਵੀਂ। ਦੇਖੋ 16, 17 ਵਾਲਿਆਂ ਦੀ ਦੇਖੋ ਜੀ ਆਪਾਂ 21 ਵੀ ਰੱਖ ਲੈਂਦੇ ਹੁੰਦੇ ਆ, 22 ਵੀ, ਹਾਈਟ ਮੁਤਾਬਕ ਸਾਈਡ ਸਿਲਾਈ ਰੱਖੀ ਜਾਂਦੀ ਹੁੰਦੀ ਹੈਗੀ, ਠੀਕ ਹੈ ਜੀ। ਜਿਨ੍ਹਾਂ ਦੇ ਜ਼ਿਆਦਾ ਹੈਵੀ ਸਾਈਜ਼ ਦੇ ਸੂਟ ਹੁੰਦੇ ਨੇ, ਉਹਨਾਂ 'ਚ ਦੇਖੋ ਜੀ ਮੈਂ 23 ਇੰਚ ਵੀ ਰੱਖ ਲੈਂਦੀ ਹੈਗੀ। ਹੁਣ ਦੇਖੋ, ਆਹ ਆਪਾਂ ਲਾ ਲਈ ਸਾਈਡ ਸਿਲਾਈ। ਆਪਾਂ ਕਮਰ ਦਾ ਨਿਸ਼ਾਨ ਲਾਉਣਾਗਾ 7.5 ਇੰਚ ਤੇ, ਠੀਕ ਹੈ ਜੀ। ਆਹ ਲਾ ਲਿਆ 7.5 ਇੰਚ ਤੇ ਆਪਾਂ ਕਮਰ ਦਾ ਨਿਸ਼ਾਨ। ਇਸ ਤਰ੍ਹਾਂ ਬਣਾ ਲਓ ਲਾਈਨ। ਲਾਈਨ ਇਹ ਸਿਰਫ ਜੀ ਤੁਸੀਂ ਚਾਹੇ ਨਾ ਲਾਓ, ਇਸ ਸਿਰਫ ਤੁਹਾਨੂੰ ਸਮਝਾਉਣ ਦੇ ਲਈ ਆਪਾਂ ਲਾਈ ਆ। ਹੁਣ ਦੇਖੋ ਆਪਾਂ ਲਾਉਣਾਗਾ ਕਮਰ ਦਾ ਨਿਸ਼ਾਨ। ਦੇਖੋ, ਕਮਰ ਹੈਗੀ ਇਹਨਾਂ ਦੀ 18 ਇੰਚ, 18 ਦਾ ਅੱਧ ਹੋ ਗਿਆ 9 ਇੰਚ, ਠੀਕ ਹੈ ਜੀ। ਆਪਾਂ ਇਹਦੇ ਵਿੱਚ ਤੁਸੀਂ 1 ਇੰਚ ਵਧਾ ਕੇ ਰੱਖਣਾ। ਜ਼ਿਆਦਾ ਡੂੰਘੀ ਪਲੇਟ ਨਾਲ ਐਦਾਂ ਹੁੰਦਾ ਵੇ ਫਿਟਿੰਗ ਬਹੁਤ ਸੋਹਣੀ ਬਣਦੀ ਹੈ ਜੀ। ਜੇ ਇੰਨੀ ਜ਼ਿਆਦਾ ਵੀ ਨਹੀਂ ਪਾਉਣੀ, ਆਪਾਂ 1 ਇੰਚ ਜ਼ਿਆਦਾ ਰੱਖ ਸਕਦੇ ਆਂਗੇ, ਠੀਕ ਹੈ ਜੀ। ਜੇ ਤੁਸੀਂ ਜ਼ਿਆਦਾ ਪਰਫੈਕਟ ਫਿਟਿੰਗ ਨਹੀਂ ਚਾਹੀਦੀ ਤਾਂ ਤੁਸੀਂ ਅੱਧਾ ਇੰਚ ਵੀ ਵਧਾ ਸਕਦੇ ਹੋਗੇ। ਆਪਾਂ ਸਿਰਫ ਕਮਰ ਕੋਲੋਂ 1 ਜਾਂ ਅੱਧਾ ਇੰਚ ਵਧਾ ਕੇ ਰੱਖਣਾ ਹੁੰਦਾ ਹੈਗਾ। ਹੁਣ ਆਪਾਂ ਲਾਉਣਾਗਾ ਹਿੱਪ ਦਾ ਨਿਸ਼ਾਨ। ਹਿੱਪ ਹੈਗੀ ਇਹਨਾਂ ਦੀ 20 ਇੰਚ, ਹਿੱਪ ਹੈਗੀ ਹੈ 20, 20 ਦਾ ਅੱਧ ਹੋ ਗਿਆ 10। ਹਿੱਪ ਦੇ ਵਿੱਚ ਆਪਾਂ ਕੁਝ ਵੀ ਵਧਾ ਕੇ ਨਹੀਂ ਰੱਖਣਾ। ਸਾਈਡ ਸਿਲਾਈ ਆਪਾਂ ਜ਼ਿਆਦਾ ਨੀਵੀਂ ਵੀ ਨਹੀਂ ਰੱਖਣੀ ਹੁੰਦੀ। ਉਹਦੇ ਨਾਲ ਕੀ ਹੁੰਦਾ, ਜਿਹੜਾ ਆਪਣਾ ਕਮੀਜ਼ ਹੈਗਾ ਉਹ ਪੇਟ ਦੇ ਵਿੱਚ ਨਾ ਉੱਥੋਂ ਫਸਣ ਜੇ ਲੱਗ ਜਾਂਦਾ ਹੈਗਾ। ਹੁਣ ਆਪਾਂ ਕੀ ਕਰਨਾ, ਦੇਖੋ ਜੀ, ਸਕੇਲ ਦੇ ਨਾਲ ਨਾ ਐਦਾਂ ਪਹਿਲਾਂ ਸਿੱਧੀ ਲਾਈਨ ਮਾਰਨੀ ਆ। ਨਾ ਦੇਖੋ, ਹੁਣ ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਨੇ ਵੀ ਸਾਡੇ ਨਾ ਪਿਛਲੇ ਮੋਢੇ 'ਚ ਝੋਲ ਪੈਂਦਾ ਗਾ, ਉਹ ਕਿਉਂ ਪੈਂਦਾ? ਦੇਖੋ, ਇਹਨਾਂ ਦੀ ਤਾਂ ਫਿਟਿੰਗ ਇੰਨੀ ਹੈ ਨਹੀਂ ਗੀ, ਬਿਲਕੁਲ ਫਿਟਿੰਗ ਵਾਲੀ ਜਿਹੜੀ ਸਿਲਾਈ ਆ ਉਹ ਸਿੱਧੀ ਜਿਹੀ ਹੋਈ ਹੈਗੀ। ਕਈ ਵਾਰੀ ਕੀ ਹੁੰਦਾ ਦੇਖੋ, ਜਿੱਦਾਂ ਇਹਨਾਂ ਦੀ ਜੇ ਫਿਟਿੰਗ ਹੁੰਦੀ 16 ਇੰਚ, ਆਹੋ ਜੀ, 16 ਇੰਚ ਫਿਟਿੰਗ ਹੁੰਦੀ, ਤਾਂ ਜਿਹੜੀ ਆ ਸਾਈਡ ਵਾਲੀ ਸਿਲਾਈ ਦੀ ਮਾਰਕਿੰਗ ਦਾ ਨਿਸ਼ਾਨ ਸੀ, ਇਹ ਐਦਾਂ ਲੱਗਣਾ ਸੀ। ਦੇਖੋ ਜੀ, ਐਦਾਂ ਲੱਗਣਾ ਸੀ ਨਾ ਇੱਧਰੋਂ ਇੱਧਰ। ਜਦੋਂ ਆ ਇੱਦਾਂ ਆਪਾਂ ਇੱਥੇ ਸਿਲਾਈ ਲਾ ਲੈਣੀ ਆ ਮਸ਼ੀਨ ਦੇ ਨਾਲ, ਜਦੋਂ ਆਪਾਂ ਇੱਥੇ ਸਿਲਾਈ ਲਾਵਾਂਗੇ, ਆ ਦੇਖੋ ਜੀ, ਇੱਥੇ ਨਾ ਇੱਕ ਨਾ ਤਿੱਖੀ ਜਿਹੀ ਸ਼ੇਪ ਰੈਡੀ ਹੋ ਗਈ। ਇੱਥੋਂ ਨਾ ਆਪਣਾ ਕਮੀਜ਼ ਤਿਕੋਨਾ ਜਿਹਾ ਬਣ ਗਿਆ। ਜਦੋਂ ਆਪਣੇ ਨਾ ਇੱਥੇ Armhole ਦੇ ਨੀਚੇ ਆਹ ਵਾਲੀ ਚੀਜ਼ ਬਿਲਕੁਲ ਤਿੱਖੀ ਬਣਦੀ ਆ, ਉਹਦੇ ਨਾਲ ਕੀ ਹੁੰਦਾ ਗਾ, ਆਪਣੇ ਜਦੋਂ ਆਪਾਂ ਕਮੀਜ਼ ਸਟਿਚ ਕਰ ਲੈਂਦੇ ਆ, Armhole ਦੇ ਨੀਚੇ ਕੱਪੜੇ 'ਚ ਵਲ ਪੈਣ ਲੱਗ ਜਾਂਦੇ ਨੇ। ਜਦੋਂ ਇੱਥੇ ਵਲ ਪੈਂਦੇ ਨੇ ਤਾਂ ਆਪਣੇ ਫਰੰਟ ਵਾਲੇ ਪਾਸੇ ਵੀ ਵਲ ਪੈਣਗੇ ਤੇ ਆਪਣੇ ਬੈਕ ਵਾਲੇ ਸਾਈਡ ਵੀ ਵਲ ਪੈਣਗੇ। ਤੁਸੀਂ ਦੇਖਿਓ, ਜਿਹੜੇ ਨਾ ਪਿੱਛੇ ਵਲ ਪੈਂਦੇ ਨੇ, ਜਾਂ ਤਾਂ ਉਹ ਵਲ ਪੈਂਦੇ ਹੁੰਦੇ ਆ ਜਦੋਂ ਆਪਾਂ ਮੋਢੇ ਵਾਲੀ ਸਿਲਾਈ ਖਿੱਚ ਕੇ ਲਾਉਣੇ ਆ, ਵੀ ਆਪਣਾ ਬਾਂਹ ਦਾ ਜਾਂ ਮੋਢੇ ਦਾ ਕੱਪੜਾ ਘਟ ਰਿਹਾ ਹੈਗਾ, ਸਿਲਾਈ ਲਗਾਉਣ ਟਾਈਮ ਆਪਾਂ ਖਿੱਚ ਕੇ ਪੂਰਾ ਕਰ ਲੈਂਦੇ ਆ। ਜਾਂ ਫਿਰ ਜਦੋਂ ਆਪਣੀਆਂ ਕਾਟਾਂ ਪਾਈਆਂ ਹੁੰਦੀਆਂ ਨੇ, ਬਾਂਹ ਦੀ ਕਾਟ ਤੇ ਮੋਢੇ ਦੀ ਕਾਟ ਸਿਲਾਈ ਲਗਾਉਣ ਟਾਈਮ ਫਰਕ ਪੈ ਜਾਵੇ, ਫੇਰ ਵੀ ਆਪਣੀ ਜ਼ਰੂਰ ਵਲ ਪੈਣਗੇ, ਠੀਕ ਆ। ਜਾਂ ਫਿਰ ਜੀ ਦੇਖਿਓ, ਜਦੋਂ ਆਪਣਾ ਇੱਥੇ ਕੱਪੜਾ ਇਕੱਠਾ ਹੋ ਰਿਹਾ ਹੋਊਗਾ, ਇੱਥੇ ਬ੍ਰੈਸਟ ਵਾਲੀ ਜਗ੍ਹਾ ਤੇ ਇੱਥੇ, ਤੇ ਆਹ ਸ਼ੇਪ ਬਣਦੀ ਹੋਊਗੀ, ਤਾਂ ਆਪਣੇ ਜਿਹੜੇ ਵਲ ਨੇ ਉਹ ਇੱਥੋਂ ਗਲ ਕੰਨੀ ਨੂੰ ਜਾਂਦੇ ਹੁੰਦੇ ਨੇ, ਬੈਕ ਨੈਕ ਕੰਨੀ ਨੂੰ। ਜ਼ਰੂਰ ਜੀ ਫਿਰ ਵਲ ਪੈਣਗੇ। ਸਿਲਾਈ ਆਪਾਂ ਇੱਦਾਂ ਨਹੀਂ ਲਗਾਉਣੀ। ਚਾਹੇ ਤਾਂ ਤੁਸੀਂ ਇੱਦਾਂ ਮਾਰਕਿੰਗ ਕਰਨ ਟਾਈਮ ਹੀ ਲਾ ਲਓ, ਚਾਹੇ ਤੁਸੀਂ ਸਿਲਾਈ ਲਾਉਣ ਟਾਈਮ ਨਾ 1.5-2 ਇੰਚ ਇੱਥੇ ਨੀਚੇ ਨੂੰ 2 ਲਾ ਲਓ, 2 ਇੰਚ ਸਿਲਾਈ ਆਪਾਂ ਇੱਦਾਂ ਹਲਕੀ ਜਿਹੀ ਗੋਲਾਈ 'ਚ ਲੈ ਕੇ ਆਉਣੀ ਹੁੰਦੀ ਹੈ। ਦੇਖੋ, ਪਹਿਲਾਂ ਤਾਂ ਬਿਲਕੁਲ ਸਿੱਧੀ ਰੱਖੋ, ਫਿਰ ਜਿਹੜੀ ਆਹ ਵਾਲੀ ਨਿਸ਼ਾਨੀ ਆ, ਇਹ ਆਪਾਂ ਇੱਥੋਂ ਇਹਦੇ ਨਾਲ ਮਿਲਾਉਣੀ ਆ। ਇੱਥੋਂ ਜਦੋਂ ਆਪਾਂ ਸਿਲਾਈ ਮਾਰਨੀ ਆ, ਉਹ ਸਿਲਾਈ ਆਪਾਂ ਇੱਥੇ ਇਹਦੇ ਨਾਲ ਲੈ ਕੇ ਆਉਣੀ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਕਦੇ ਵੀ ਤੁਹਾਡੇ Armhole ਦੇ ਵਿੱਚ ਵਲ ਨਹੀਂ ਪੈਣਗੇ। ਹੁਣ ਆਪਾਂ ਲਾਵਾਂਗੇ ਜੀ ਪਲੇਟਸ ਦੀਆਂ ਨਿਸ਼ਾਨੀਆਂ। ਦੇਖੋ, ਇਹਨਾਂ ਦੀਆਂ ਪਲੇਟਸ ਪਾਵਾਂਗੇ ਆਪਾਂ 11.5 ਇੰਚ ਤੇ। ਇੱਥੋਂ ਜਿਹੜੀ ਇਹਨਾਂ ਦੀ ਚੌੜਾਈ ਹੈਗੀ ਪਲੇਟਸ ਦੀ, ਉਹ ਰੱਖਣੀ ਆ ਆਪਾਂ 3.5 ਇੰਚ ਤੇ ਨੀਚੇ ਨੂੰ ਇਹਨਾਂ ਦੀ ਲੈਂਥ ਰੱਖਾਂਗੇ 7 ਇੰਚ। ਚੌੜਾਈ ਨੀਚੇ ਤੋਂ ਵੀ ਜੀ 3.5 ਇੰਚ। ਦੇਖੋ ਜੀ, ਜਦੋਂ ਨਾ ਪਲੇਟਸ ਆਪਣੀਆਂ ਉੱਚੀਆਂ ਪੈ ਜਾਂਦੀਆਂ ਨੇ, ਕਈ ਵਾਰੀ ਆਪਣੀਆਂ ਪਲੇਟਸ ਉੱਚੀਆਂ ਪੈ ਜਾਂਦੀਆਂ, ਜਦੋਂ ਪਲੇਟਸ ਉੱਚੀਆਂ ਪੈ ਜਾਂਦੀਆਂ ਤਾਂ ਆਪਣਾ ਫਰੰਟ ਵਾਲਾ ਗਲਾ ਪਿੱਛੇ ਜਾਣ ਲੱਗ ਜਾਂਦਾ। ਤੁਸੀਂ ਪਲੇਟਸ 11.5 ਤੇ ਵੀ ਪਾ ਸਕਦੇ ਹੋ, 12 ਤੇ ਵੀ ਪਾ ਸਕਦੇ ਹੋ, ਪਰ 12 ਤੋਂ ਨੀਚੇ ਨਹੀਂ ਪਾਉਣੀਆਂ ਹੈਗੀਆਂ।
ਹੁਣ ਆਪਾਂ ਦੇਖੋ ਜੀ ਸਾਈਡ ਵਾਲੀਆਂ ਪਲੇਟਸ ਪਾਉਣੀਆਂ ਨੇ। ਸਾਈਡ ਵਾਲੀਆਂ ਪਲੇਟਸ ਪਾਉਣ ਦੇ ਲਈ ਆਪਾਂ ਇੱਥੇ ਇੰਚੀ ਟੇਪ ਧਰ ਲੈਣਾ ਤੇ ਉੱਪਰਲੇ ਸਾਈਡ ਰੱਖਣਾ, ਨੀਚੇ ਵਾਲੇ ਨਹੀਂ, ਇੱਥੇ ਮਿਲਾ ਲੈਣਾ। ਇੱਥੇ 2 ਇੰਚ ਦਾ ਪਾ ਲੈਣਾ ਗੈਪ। ਲਓ ਜੀ, ਹੁਣ ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਮਿਲਾ ਲੈਣਾ, 2 ਇੰਚ ਦਾ ਹੀ ਇੱਥੇ। ਲਓ ਜੀ, ਆਹ ਹੋ ਗਈਆਂ ਜੀ ਆਪਣੀਆਂ ਸਾਈਡ ਵਾਲੀਆਂ ਪਲੇਟਸ। ਐਸੇ ਤਰ੍ਹਾਂ ਹੀ ਹੋ ਜਾਣੀ ਹੈ ਜੀ ਕਟਿੰਗ। ਦੇਖੋ ਜੀ, ਆਪਾਂ ਇੱਥੇ ਨਾ ਮੋਢੇ 'ਚ ਅੱਧਾ ਇੰਚ ਦੀ ਕਾਟ ਜ਼ਰੂਰ ਪਾਉਣੀ ਹੁੰਦੀ ਆ। ਇਹ ਕਾਟ ਆਪਾਂ ਜ਼ਰੂਰ ਪਾਉਣੀ ਹੈਗੀ। ਜੇ ਇਹ ਕਾਟ ਆਪਾਂ ਨਹੀਂ ਪਾਵਾਂਗੇ ਤਾਂ ਜਿਹੜੇ ਆਪਣੇ ਮੋਢੇ ਨੇ ਉਹ ਜੀ ਡਿੱਗਦੇ ਨੇ। ਇਹ ਜਦੋਂ ਆਪਾਂ ਮੋਢੇ ਦਾ ਨਿਸ਼ਾਨ ਲਾਉਣੇ ਹੁੰਨੇ ਆ, ਇਹ ਉਦੋਂ ਹੀ ਪਾ ਲਵੇ। ਲਓ ਜੀ, ਹੁਣ ਆਪਾਂ ਕੀ ਕਰਨਾ, ਬੈਕ ਵਾਲਾ ਪੱਲਾ ਕੱਢ ਦੇਣਾ। ਦੇਖੋ, ਜਿਹੜਾ ਆਪਣਾ ਫਰੰਟ ਵਾਲਾ ਪੱਲਾ ਹੈਗਾ, ਇਹਨੂੰ ਆਪਾਂ ਨਾ ਇਸ ਤਰ੍ਹਾਂ ਫੋਲਡ ਕਰ ਲੈਣਾ। ਇਸ ਤਰ੍ਹਾਂ ਫੋਲਡ ਕਰਕੇ ਜਿਹੜੀ ਆਪਣੀ ਇਧਰਲੇ ਪਾਸੇ ਮਾਰਕਿੰਗ ਹੋਈ ਹੋਈ ਆ, ਇਹ ਆਪਣੇ ਆਪ ਜੀ ਦੂਸਰੇ ਪਾਸੇ ਚਲੀ ਜਾਊਗੀ। ਆਪਾਂ ਹੱਥਾਂ ਦੇ ਨਾਲ ਪ੍ਰੈਸ ਕਰ ਲੈਣੀ ਆ। ਪਲੇਟਸ ਦੀ ਵੀ A to Z sorry marking ਆਪਣੀ ਦੇਖੋ ਜੀ ਦੂਸਰੇ ਸਾਈਡ ਆ ਗਈ। ਦੇਖੋ, ਇਹ ਹਲਕੀ ਆ, ਇਹਨੂੰ ਆਪਾਂ ਡਾਰਕ ਕਰ ਲੈਣਾਗਾ। ਹੁਣ ਆਪਾਂ ਤੁਹਾਨੂੰ ਪਿਛਲੇ ਪੱਲੇ ਦੀਆਂ ਮਾਰਕਿੰਗ ਕਰਕੇ ਦਿਖਾਵਾਂਗੇ। ਦੇਖੋ ਜੀ, ਹੁਣ ਆਪਾਂ ਪਿਛਲੇ ਪੱਲੇ ਦੀ ਕਟਿੰਗ ਕਰਨੀ ਹੈ, ਬੈਕ ਨੈਕ ਦੀ ਕਟਿੰਗ। ਦੇਖੋ, ਆਪਾਂ ਜਿਹੜੀ ਗਲੇ ਦੀ ਚੌੜਾਈ ਹੈਗੀ, ਇਹ ਰੱਖਣੀ ਹੈ ਜੀ ਆਪਾਂ 2.25 ਇੰਚ। ਤੁਸੀਂ 2.5 ਵੀ ਰੱਖ ਸਕਦੇ ਹੋਗੇ। ਤੇ ਆਪਾਂ ਨੀਚੇ ਨੂੰ ਰੱਖਣਾ ਹੈ 6 ਇੰਚ। ਜਦੋਂ ਆਪਾਂ ਗਲੇ ਨੂੰ ਨਾ ਗਲਾਈ ਦੇਣੀ ਆ, ਵੈਸੇ ਤਾਂ ਇਦਾਂ ਹੀ ਸਹੀ ਦਿੱਤੀ ਜਾਂਦੀ ਹੁੰਦੀ ਹੈਗੀ। ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਨੇ ਉਹ ਕੀ ਕਰਨ, ਇੱਥੋਂ ਦੇਖੋ ਆਪਾਂ 2.25 ਰੱਖਿਆ, ਇੱਥੇ ਵੀ ਜੀ ਆਪਾਂ 2.25 ਇੰਚ ਤੇ ਨਿਸ਼ਾਨ ਲਾ ਲਓ। ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਇਦਾਂ ਮਿਲਾ ਦਿਓ, ਗੋਲ ਸ਼ੇਪ ਬਣ ਜੂਗੀ।
ਆਹ ਲਓ ਜੀ, ਹੁਣ ਆਪਾਂ ਪਾਉਣੀਆਂ ਨੇ ਪਲੇਟਸ। ਦੇਖੋ, ਫਰੰਟ ਵਾਲੀਆਂ ਸੀਗੀਆਂ ਆਪਾਂ 11.5 ਤੇ, ਇਹ ਵੀ 11.5 ਇੰਚ ਤੇ। ਇਹਨਾਂ ਦੀ ਦੇਖੋ ਜਿਹੜੀਆਂ ਪਿਛਲੀਆਂ ਪਲੇਟਸ ਦੀ ਲੈਂਥ ਆ ਗਈ, ਇਹ ਆਪਾਂ ਨਾ ਫਰੰਟ ਵਾਲੀਆਂ ਪਲੇਟਾਂ ਨਾਲੋਂ 1.5 ਇੰਚ ਜ਼ਿਆਦਾ ਰੱਖ ਸਕਦੇ ਹਾਂ। ਚਾਹੇ ਤਾਂ ਤੁਸੀਂ 1 ਇੰਚ ਜ਼ਿਆਦਾ ਰੱਖ ਲਓ, ਚਾਹੇ ਤੁਸੀਂ 1.5 ਇੰਚ, ਕਿਉਂਕਿ ਜੇ ਆਪਾਂ ਪਿਛਲੇ ਪੱਲੇ ਦੀਆਂ ਪਲੇਟਸ ਫਰੰਟ ਵਾਲੇ ਪੱਲੇ ਨਾਲੋਂ ਵੱਡੀਆਂ ਰੱਖਾਂਗੇ ਤਾਂ ਜਦੋਂ ਨਾ ਆਪਣਾ ਕਮੀਜ਼ ਸਟਿਚ ਹੋ ਜਾਂਦਾ ਗਾ, ਉਹ ਫਰੰਟ ਤੋਂ ਤਾਂ ਬਹੁਤ ਸੋਹਣੀ ਫਿਟਿੰਗ ਹੁੰਦੀ ਆ, ਪਰ ਪਿਛਲੇ ਪਾਸੇ ਹਿੱਪ ਕੋਲੋਂ ਨਾ ਆਪਣਾ ਕਮੀਜ਼ 'ਚ ਝੋਲ ਪੈਂਦਾ ਹੁੰਦਾ, ਬੁਲਬੁਲਾ ਜਿਹਾ ਬਣ ਜਾਂਦਾ ਵੀ ਜਿੱਦਾਂ ਆਪਾਂ ਕਮੀਜ਼ ਦੀ ਸਟਿਚਿੰਗ ਸਹੀ ਨਹੀਂ ਹੋਈ ਹੁੰਦੀ। ਉਹ ਤਾਂ ਕਰਕੇ ਹੁੰਦੀ ਆ ਜਦੋਂ ਆਪਾਂ ਪਿਛਲੀਆਂ ਪਲੇਟਸ ਫਰੰਟ ਵਾਲੀਆਂ ਪਲੇਟਸ ਜਿੰਨੀਆਂ ਹੀ ਪਾ ਲੈਂਦੇ ਆ। ਹੁਣ ਦੇਖੋ, ਇਹ ਵਾਲੀਆਂ ਪਲੇਟਸ ਪਾਵਾਂਗੇ ਆਪਾਂ 8 ਇੰਚ ਤੇ, ਤੁਸੀਂ 8.5 ਤੇ ਵੀ ਪਾ ਸਕਦੇ ਹੋ, ਪਰ ਇਸ ਤੋਂ ਜ਼ਿਆਦਾ ਲੰਬੀਆਂ ਨਹੀਂ ਪਾਉਣੀਆਂ ਹੈਗੀਆਂ। 1.5 ਇੰਚ ਤੱਕ ਆਪਾਂ ਵਧਾ ਸਕਦੇ ਹਾਂ। 3.5 ਇੰਚ ਇਹਨਾਂ ਦੀ ਚੌੜਾਈ। ਬਾਕੀ ਸਾਰਾ ਕੁਝ ਸੇਮ ਰੱਖਣਾ ਜੀ, ਬਸ ਸਿਰਫ ਆਪਾਂ ਇਹਨਾਂ ਦੀ ਲੈਂਥ ਵਧਾਉਣੀ ਆ। ਲੈਂਥ ਵੀ ਆਪਾਂ ਉੱਪਰ ਨੂੰ ਨਹੀਂ ਵਧਾਉਣੀ, ਉੱਪਰੋਂ ਉਨੇ ਹਿੱਸੇ ਤੇ ਹੀ ਲਾਉਣੀ ਆ, ਨੀਚੇ ਨੂੰ ਵਧਾਉਣੀ ਆ, ਨੀਚੇ ਨੂੰ ਜ਼ਿਆਦਾ ਨਹੀਂ ਵਧਾਉਣੀ ਹੈਗੀ, ਨਹੀਂ ਉਹ ਜ਼ਿਆਦਾ ਨੀਚੇ ਆਪਣੇ ਚਾਕਾਂ ਤੋਂ ਨੀਵੀਂ ਨਹੀਂ ਕਰਨੀ ਹੈਗੀ। ਆਹ ਲਓ ਜੀ, ਆਹ ਹੋ ਗਈ ਆਪਣੀਆਂ ਪਿਛਲੀਆਂ ਪਲੇਟਸ। ਆਹ ਵਾਲੇ ਹਿੱਸੇ ਦੇ ਨਾਲ ਤਿੱਖੇ ਨਾਲ ਇੱਥੇ ਰੱਖ ਲਓ ਤੇ ਇੱਧਰ ਮਾਰਕ ਕਰ ਲਓ। ਐਸੇ ਤਰ੍ਹਾਂ ਹੀ ਜੀ ਆਪਾਂ ਇੱਧਰ ਕਰ ਲਓ। ਲਓ ਜੀ। ਹਾਂਜੀ, ਦੇਖੋ ਜੀ, ਆਪਣੇ ਦੋਵੇਂ ਪੱਲਿਆਂ ਦੀ ਫਰੰਟ ਵਾਲੀਆਂ ਆਪਾਂ ਕਾਟਾਂ ਵੀ ਦੱਸਤੀਆਂ ਤੁਹਾਨੂੰ, ਬੈਕ ਵਾਲੀਆਂ ਕਾਟਾਂ ਵੀ ਦੱਸਤੀਆਂ। ਤੇ ਦੂਸਰੀ ਗੱਲ ਦੇਖੋ, ਜਦੋਂ ਵੀ ਜੀ ਆਪਾਂ ਆਪਣੇ ਚਾਕ ਇਦਾਂ ਬ੍ਰੈਸਟ ਦੀ ਨਿਸ਼ਾਨੀ ਲੱਗ ਗਈ ਆ, ਕਮਰ ਦੀ ਲੱਗ ਗਈ ਆ, ਹਿੱਪ ਦੀ ਲੱਗ ਗਈ, ਆਪਾਂ ਕਦੇ ਵੀ ਉਹ ਨਿਸ਼ਾਨੀਆਂ ਨੂੰ ਇਹ ਐਦਾਂ ਚਾਕ ਦੇ ਨਾਲ ਨਹੀਂ ਮਿਲਾਉਣਾ ਹੈਗਾ। ਚਾਹੇ ਤਾਂ ਤੁਸੀਂ ਇੰਚੀ ਟੇਪ ਨੂੰ ਧਰ ਲਓ ਐਦਾਂ, ਚਾਹੇ ਤੁਸੀਂ ਸਕੇਲ ਧਰ ਲਓ। ਆਪਾਂ ਜਿੰਨੀ ਵੀ ਮਾਰਕਿੰਗ ਕੀਤੀ ਆ, ਚਾਹੇ ਆਪਣੀਆਂ ਪਲੇਟਸ ਨੇ, ਚਾਹੇ ਆਪਣਾ ਨੈਕ ਆਗਾ, ਕੋਈ ਵੀ ਚੀਜ਼ ਦੀ ਆਪਾਂ ਮਾਰਕਿੰਗ ਕੀਤੀ ਹੈਗੀ, ਜਦੋਂ ਆਪਾਂ ਉਹਨੂੰ ਆਪਸ ਦੇ ਵਿੱਚ ਮਿਲਾਉਣਾ ਤਾਂ ਆਪਾਂ ਸਕੇਲ ਜਾਂ ਇੰਚੀ ਟੇਪ ਦੀ ਹੈਲਪ ਦੇ ਨਾਲ ਹੀ ਆਪਣੀ ਫਿਟਿੰਗ ਦੀਆਂ ਨਿਸ਼ਾਨੀਆਂ ਮਿਲਾਉਣੀਆਂ ਨੇ। ਦੇਖੋ ਜੀ, ਅੱਜ ਵਾਲੀ ਜਿਹੜੀ ਵੀਡੀਓ ਸੀਗੀ, ਇਹ ਸਿਰਫ ਇਸ ਚੀਜ਼ ਤੇ ਹੀ ਸੀਗੀ ਵੀ ਆਪਣੇ ਪਿਛਲੇ ਕਮੀਜ਼ ਦੇ ਪਿਛਲੇ ਪੱਲੇ 'ਚ ਮੋਢੇ ਕੋਲੇ, ਬੈਕ ਨੈਕ ਕੋਲੇ ਵਲ ਕਿਉਂ ਪੈਂਦੇ ਨੇ। ਇਹੀ ਦੇਖੋ ਜੀ ਮੇਨ ਰੀਜ਼ਨ ਹੁੰਦਾ ਗਾ, ਜਦੋਂ ਆਪਣੇ ਇੱਥੇ ਕੱਪੜਾ ਇਕੱਠਾ ਹੋ ਜਾਂਦਾ ਜਾਂ ਫਿਰ ਆਪਣੀਆਂ ਕਾਟਾਂ ਸਹੀ ਨਹੀਂ ਪੈਂਦੀਆਂ। ਜਿਹੜੀ ਆ ਪਿਛਲੀ ਕਾਟ ਆ, ਦੇਖੋ ਕਈ ਵਾਰੀ ਆਪਾਂ ਜ਼ਿਆਦਾ ਡੂੰਘੀ ਪਾ ਦਿੰਨੇ ਆਂਗੇ। ਜਦੋਂ ਜ਼ਿਆਦਾ ਡੂੰਘੀ ਪੈ ਜਾਂਦੀ ਹੈ ਇਹ ਵਾਲੀ ਕਾਟ, ਫਿਰ ਕੀ ਹੁੰਦਾ ਦੇਖੋ ਜੀ, ਜ਼ਿਆਦਾ ਡੂੰਘੀ ਪੈਣ ਕਰਕੇ ਪਿਛਲੇ ਆਪਣੇ ਮੋਢੇ ਕੋਲੇ ਖਿੱਚ ਪੈਣ ਲੱਗ ਜਾਂਦੀ ਆ, ਉਹ ਕੰਫਰਟੇਬਲ ਨਹੀਂ ਰਹਿੰਦਾ। ਜਦੋਂ ਪਿੱਛੇ ਖਿੱਚ ਪਊਗੀ, ਮੋਢਾ ਟਾਈਟ ਹੋਊਗਾ ਪਿਛਲੀ ਸਾਈਡ ਤੋਂ, ਤਾਂ ਐਟੋਮੈਟਿਕਲੀ ਜੀ ਵਲ ਪੈਣੇ ਹੀ ਪੈਣੇ ਨੇ। ਇੱਕ ਆਹ ਵਾਲੀ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ, ਜਦੋਂ ਵੀ ਤੁਸੀਂ ਸਿਲਾਈ ਲਗਾਉਣੀ ਹੈਗੀ ਇਹ ਵਾਲੀ, ਤਾਂ ਤੁਸੀਂ ਇੱਥੇ 1.5-2 ਇੰਚ ਤੱਕ ਪਹਿਲਾਂ ਇਦਾਂ ਲੈ ਕੇ ਆਉਣੀ ਆ। ਦੇਖੋ ਜੀ, ਆਪਾਂ ਇੱਥੇ ਬ੍ਰੈਸਟ ਦਾ ਨਾਪ ਲੈਣੇ ਹੁੰਦੇ ਆਂਗੇ। ਜਦੋਂ ਆਪਾਂ ਇੱਥੇ ਬ੍ਰੈਸਟ ਦਾ ਨਾਪ ਲੈਣੇ ਆਂਗੇ ਵੀ ਆਪਣਾ 10 ਇੰਚ ਨਾਪ ਆ, ਆਪਾਂ ਇੱਥੇ ਨਿਸ਼ਾਨੀ ਲਾਉਣੇ ਆ। ਤਕਰੀਬਨ ਆਪਣੇ ਜਿਵੇਂ ਇੱਥੇ ਆ ਕੇ ਤਾਂ ਜਦੋਂ ਆਪਾਂ ਇੱਧਰ ਨੂੰ ਆਪਣੀ ਕਮਰ ਦੇ ਨਾਲ ਮਿਲਾ ਦਿੰਨੇ ਆ, ਨੀਚੇ ਆ ਕੇ ਤਾਂ ਓਨਾ ਹਿੱਸਾ ਘਟ ਜਾਂਦਾ ਨਾ, ਤਕਰੀਬਨ ਅੱਧਾ ਇੰਚ ਲਾ ਲਓ ਜਾਂ ਅੱਧੇ ਤੋਂ ਘੱਟ ਲਾ ਲਓ, ਆ ਪੁਆਇੰਟਾਂ ਦਾ ਹੀ ਫਰਕ ਪੈ ਜਾਂਦਾ। ਓਨੇ ਕੁ ਹਿੱਸੇ ਦੇ ਨਾਲ ਆਪਣੇ ਆਹ ਜਗ੍ਹਾ ਤੋਂ ਕਮੀਜ਼ ਵੀ ਫਸਿਆ ਫਸਿਆ ਰਹਿਣ ਲੱਗ ਜਾਂਦਾ। ਜਦੋਂ ਇੱਥੋਂ ਕਮੀਜ਼ ਟਾਈਟ ਰਹੂਗਾ ਤਾਂ ਉਹ ਕਮਰ ਕੋਲੋਂ ਟਾਈਟ ਹੋਊਗਾ, ਤਾਂ ਆਪਣੀ ਫਿਟਿੰਗ ਬਿਲਕੁਲ ਪਰਫੈਕਟ ਨਹੀਂ ਆਊਗੀ। ਜਦੋਂ ਆਪਣੇ ਇੱਥੋਂ ਕਮੀਜ਼ ਬਿਲਕੁਲ ਸਹੀ ਹੋਊਗਾ, ਨਾ ਤਾਂ ਜ਼ਿਆਦਾ ਖੁੱਲਾ ਨਾ ਜ਼ਿਆਦਾ ਟਾਈਟ, ਤਾਂ ਆਪਣੀ ਜਿਹੜੀ ਫਿਟਿੰਗ ਆ ਜੀ ਉਹ ਬਿਲਕੁਲ ਸਹੀ ਹੋਊਗੀ। ਬ੍ਰੈਸਟ ਕੋਲੋਂ ਕਦੇ ਵੀ ਕਮੀਜ਼ ਜ਼ਿਆਦਾ ਟਾਈਟ ਨਹੀਂ ਹੋਣਾ ਚਾਹੀਦਾ। ਇਹੀ ਦੋ ਤਿੰਨ ਰੀਜ਼ਨ ਹੁੰਦੇ ਆ ਜੀ ਮੋਢੇ ਦੇ ਪਿਛਲੇ ਪਾਸੇ ਵਲ ਪੈਣ ਦੇ, ਮੋਢੇ ਦੇ ਨੀਚੇ ਵਲ ਪੈਣ ਦੇ ਜਾਂ ਫਰੰਟ ਵਾਲੇ ਪਾਸੇ ਵਲ ਪੈਣ ਦੇ, ਇਹੀ ਦੋ ਤਿੰਨ ਰੀਜ਼ਨ ਹੁੰਦੇ ਨੇ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe। Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।